ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਆਪਾਂ ਬਰੋਟਾ ਰੰਗ ਲਿਆ ਸੀ ਤੇ ਹੁਣ ਅੱਜ ਆਪਾਂ ਲੱਗੇ ਹਾਂ ਲਾਉਣ ਬਰੋਟੇ ਨੂੰ। ਹਾਂਜੀ, ਇੱਥੇ ਲਾਵਾਂਗੇ ਆਪਾਂ ਬਰੋਟਾ। ਪਹਿਲਾਂ ਪਾਣੀ ਨਾਲ ਗਿੱਲਾ ਕਰ ਲਿਆ ਤੇ ਹੁਣ ਥੋੜ੍ਹਾ ਜਿਹਾ ਲਿਪ ਲਾਂਗੇ ਇਹਨੂੰ ਬਰੋਟਾ ਲਾਉਣ ਤੋਂ ਪਹਿਲਾਂ। ਹਾਂਜੀ, ਆਪਾਂ ਹੁਣ ਬਰੋਟਾ ਲਾਉਣ ਲੱਗੇ ਹਾਂ।
ਤਾਰੇ ਲਾ ਸਾਰੇ ਤੇ।
ਲਾ।
ਹਾਂਜੀ, ਆਪਾਂ ਨੇ ਬਰੋਟਾ ਲਾ ਲਿਆ ਏ। ਕੌਣ ਕੌਣ ਬਰੋਟਾ ਲਾਉਂਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਸਾਂਝੀ ਵੀ ਲਾਉਂਦੇ ਹੁੰਦੇ ਆ, ਪਰ ਆਪਾਂ ਬਰੋਟਾ ਹੀ ਲਾਉਂਦੇ ਆ। ਬਣਿਆ ਹੋਇਆ ਕਿੱਦਾਂ ਦਾ ਲੱਗਿਆ, ਉਹ ਵੀ ਜ਼ਰੂਰ ਦੱਸਿਓ ਤੁਸੀਂ। ਹੁਣ ਆਪਾਂ ਬੀਜਾਂਗੇ ਜੀ ਜੌਂ। ਹਾਂਜੀ, ਪਹਿਲਾਂ ਆਪਾਂ ਬਰੋਟੇ ਥੱਲੇ ਬੀਜਾਂਗੇ, ਜਿੱਥੇ ਆਪਣੇ ਬਰੋਟਾ ਲਾਇਆ ਉਹਦੇ ਥੱਲੇ ਮਿੱਟੀ ਪਾ ਕੇ ਪਹਿਲਾਂ ਉੱਥੇ ਜੌਂ ਬੀਜਾਂਗੇ ਆਪਾਂ। ਜੌਂ ਆਪਾਂ ਨੇ ਭਿਉਂ ਲਏ ਸੀਗੇ। ਹਾਂਜੀ, ਆਪਾਂ ਰਿੰਡ ਦੇ ਪੱਤਿਆਂ ਨਾਲ ਢ ਢੱਕਤੇ ਨੇ ਇਹ। ਹਾਂਜੀ, ਇੱਥੇ ਆਪਾਂ ਨੇ ਜੌਂ ਬੀਜਤੇ ਆ, ਹੁਣ ਆਪਾਂ ਭਾਂਡਿਆਂ 'ਚ ਬੀਜਾਂਗੇ ਜੌਂ।
ਕੁਛ ਨਹੀਂ ਹੋਇਆ। ਆ ਦੇ, ਆ ਦੇ ਮੰਮੀ ਵੀ। ਮੋਤੀ ਉਹਦੀ ਮੋਟੀ ਸੁੱਕੀ ਆ। ਛੋਟੇ ਦਾ ਨਹੀਂ।
ਜੀ, ਆਪਾਂ ਨੇ ਬਰੋਟਾ ਵੀ ਲਾ ਲਿਆ ਤੇ ਆਪਾਂ ਨੇ ਜੌਂ ਵੀ ਬੀਜ ਲਏ। ਕਿਵੇਂ ਦਾ ਲੱਗਿਆ ਜੀ ਤੁਹਾਨੂੰ ਬਰੋਟਾ ਤੇ ਕੌਣ ਕੌਣ ਲਾਉਂਦਾ, ਜ਼ਰੂਰ ਦੱਸਿਓ। ਠੀਕ ਆ ਜੀ, ਬਾਏ ਬਾਏ।